ਤੇ ਰਾਜਵੀਰ ਜਵੰਦਾ ਨੇ ਤਾਂ ਇਸ ਜਹਾਨ ਤੋਂ ਵਿਦਾ ਲੈ ਲਈ, ਪਰ ਉਹਨਾਂ ਦੇ ਕਲਾਕਾਰ ਦੋਸਤਾਂ ਨੇ ਹੁਣ ਬੀੜਾ ਚੱਕਿਆ ਹੈ ਜਵੰਦਾ ਵੱਲੋਂ ਬੁੱਕ ਕੀਤੇ ਗਏ ਸ਼ੋਆਂ ਦਾ। ਜਵੰਦਾ ਦੇ ਦੱਸਿਆ ਜਾ ਰਿਹਾ ਕਿ ਅਗਲੇ ਦਿਨਾਂ ਦੇ ਵਿੱਚ ਬਵੰਜਾ ਐਸੇ ਸ਼ੋਅ ਸੀ ਜੋ ਬੁੱਕ ਸੀ, ਕਿਉਂਕਿ ਅੱਗੇ ਵਿਆਹਾਂ ਦਾ ਸੀਜ਼ਨ ਆ ਰਿਹਾ ਸੀ, ਤਾਂ ਬਵੰਜਾ ਸ਼ੋਅ ਰਾਜਵੀਰ ਜਵੰਦਾ ਦੇ ਬੁੱਕ ਸੀ, ਜੋ ਹੁਣ ਉਹਨਾਂ ਦੇ ਸਾਥੀ ਕੁਲਵਿੰਦਰ ਬਿੱਲਾ, Resham ਅਨਮੋਲ, ਐਮੀ ਵਿਰਕ, ਕੰਵਰ ਗਰੇਵਾਲ, ਜਸ ਬਾਜਵਾ ਇਹਨਾਂ ਕਲਾਕਾਰਾਂ ਵੱਲੋਂ ਮਿਲ ਕੇ ਕੀਤੇ ਜਾਣਗੇ। ਇਹਨਾਂ ਸਾਰੇ ਪ੍ਰੋਗਰਾਮਾਂ ਦੀ ਕਮਾਈ ਵੀ ਜਵੰਦਾ ਦੇ ਪਰਿਵਾਰ ਨੂੰ ਸੌਂਪੀ ਜਾਏਗੀ। ਇਸ ਦਾ ਐਲਾਨ ਖੁਦ ਉਹਨਾਂ ਦੇ ਸਾਥੀਆਂ ਵੱਲੋਂ, ਗਾਇਕ ਕਲਾਕਾਰਾਂ ਵੱਲੋਂ ਕੀਤਾ ਗਿਆ।
ਰਾਜਵੀਰ ਬਾਈ ਦੇ ਜਿਹੜੇ ਸ਼ੋਅ ਬੁੱਕ ਸੀਗੇ, ਇਹ ਵੀ ਗੱਲ ਚੱਲੀ ਕਿ ਹੁਣ ਮਿਲ ਕੇ ਕਲਾਕਾਰ ਲਾਣਗੇ ਔਰ ਪਰਿਵਾਰ ਨੂੰ ਅੱਗੇ ਹੌਸਲਾ ਦੇਣਗੇ।
ਮੈਂ ਹਾਂਜੀ, ਮੈਂ ਦਿਲੋਂ ਧੰਨਵਾਦ ਕਰਦਾ ਬਾਈ ਐਮੀ ਵਿਰਕ ਦਾ, ਕੁਲਵਿੰਦਰ ਬਿੱਲੇ ਦਾ, ਜਸ ਬਾਜਵੇ ਦਾ, ਔਰ ਆਪਾਂ ਸਾਰੇ ਹੀ ਇਹ ਡਿਸਾਈਡ ਕੀਤਾ ਕਿ ਫੈਮਿਲੀ ਨਾਲ ਗੱਲ ਕਰਕੇ ਬਵੰਜਾ ਦੇ ਕਰੀਬ ਸ਼ੋਅ ਦੇ ਬੁੱਕ ਸੀਗੇ ਰਾਈਟ now, ਆਪਾਂ ਉਹਦੇ ਸ਼ੋਅ ਕੰਪਲੀਟ ਕਰਾਂਗੇ ਤੇ ਜਿਹੜੀ ਵੀ ਕਮਾਈ ਹੈ ਉਹਨਾਂ ਦੇ ਪਰਿਵਾਰ ਨੂੰ ਦੇ ਦਾਂਗੇ ਲਿਆ।
ਤੇ ਰਾਜਵੀਰ ਜਵੰਦਾ ਨੇ ਤਾਂ ਇਸ ਜਹਾਨ ਤੋਂ ਵਿਦਾ ਲੈ ਲਈ, ਪਰ ਉਹਨਾਂ ਦੇ ਕਲਾਕਾਰ ਦੋਸਤਾਂ ਨੇ ਹੁਣ ਬੀੜਾ ਚੱਕਿਆ ਹੈ ਜਵੰਦਾ ਵੱਲੋਂ ਬੁੱਕ ਕੀਤੇ ਗਏ ਸ਼ੋਆਂ ਦਾ। ਜਵੰਦਾ ਦੇ ਦੱਸਿਆ ਜਾ ਰਿਹਾ ਕਿ ਅਗਲੇ ਦਿਨਾਂ ਦੇ ਵਿੱਚ ਬਵੰਜਾ ਐਸੇ ਸ਼ੋਅ ਸੀ ਜੋ ਬੁੱਕ ਸੀ, ਕਿਉਂਕਿ ਅੱਗੇ ਵਿਆਹਾਂ ਦਾ ਸੀਜ਼ਨ ਆ ਰਿਹਾ ਸੀ, ਤਾਂ ਬਵੰਜਾ ਸ਼ੋਅ ਰਾਜਵੀਰ ਜਵੰਦਾ ਦੇ ਬੁੱਕ ਸੀ, ਜੋ ਹੁਣ ਉਹਨਾਂ ਦੇ ਸਾਥੀ ਕੁਲਵਿੰਦਰ ਬਿੱਲਾ, Resham ਅਨਮੋਲ, ਐਮੀ ਵਿਰਕ, ਕੰਵਰ ਗਰੇਵਾਲ, ਜਸ ਬਾਜਵਾ ਇਹਨਾਂ ਕਲਾਕਾਰਾਂ ਵੱਲੋਂ ਮਿਲ ਕੇ ਕੀਤੇ ਜਾਣਗੇ। ਇਹਨਾਂ ਸਾਰੇ ਪ੍ਰੋਗਰਾਮਾਂ ਦੀ ਕਮਾਈ ਵੀ ਜਵੰਦਾ ਦੇ ਪਰਿਵਾਰ ਨੂੰ ਸੌਂਪੀ ਜਾਏਗੀ। ਇਸ ਦਾ ਐਲਾਨ ਖੁਦ ਉਹਨਾਂ ਦੇ ਸਾਥੀਆਂ ਵੱਲੋਂ, ਗਾਇਕ ਕਲਾਕਾਰਾਂ ਵੱਲੋਂ ਕੀਤਾ ਗਿਆ।
ਰਾਜਵੀਰ ਬਾਈ ਦੇ ਜਿਹੜੇ ਸ਼ੋਅ ਬੁੱਕ ਸੀਗੇ, ਇਹ ਵੀ ਗੱਲ ਚੱਲੀ ਕਿ ਹੁਣ ਮਿਲ ਕੇ ਕਲਾਕਾਰ ਲਾਣਗੇ ਔਰ ਪਰਿਵਾਰ ਨੂੰ ਅੱਗੇ ਹੌਸਲਾ ਦੇਣਗੇ।
ਮੈਂ ਹਾਂਜੀ, ਮੈਂ ਦਿਲੋਂ ਧੰਨਵਾਦ ਕਰਦਾ ਬਾਈ ਐਮੀ ਵਿਰਕ ਦਾ, ਕੁਲਵਿੰਦਰ ਬਿੱਲੇ ਦਾ, ਜਸ ਬਾਜਵੇ ਦਾ, ਔਰ ਆਪਾਂ ਸਾਰੇ ਹੀ ਇਹ ਡਿਸਾਈਡ ਕੀਤਾ ਕਿ ਫੈਮਿਲੀ ਨਾਲ ਗੱਲ ਕਰਕੇ ਬਵੰਜਾ ਦੇ ਕਰੀਬ ਸ਼ੋਅ ਦੇ ਬੁੱਕ ਸੀਗੇ ਰਾਈਟ now, ਆਪਾਂ ਉਹਦੇ ਸ਼ੋਅ ਕੰਪਲੀਟ ਕਰਾਂਗੇ ਤੇ ਜਿਹੜੀ ਵੀ ਕਮਾਈ ਹੈ ਉਹਨਾਂ ਦੇ ਪਰਿਵਾਰ ਨੂੰ ਦੇ ਦਾਂਗੇ ਲਿਆ।
ਤੇ ਰਾਜਵੀਰ ਜਵੰਦਾ ਨੇ ਤਾਂ ਇਸ ਜਹਾਨ ਤੋਂ ਵਿਦਾ ਲੈ ਲਈ, ਪਰ ਉਹਨਾਂ ਦੇ ਕਲਾਕਾਰ ਦੋਸਤਾਂ ਨੇ ਹੁਣ ਬੀੜਾ ਚੱਕਿਆ ਹੈ ਜਵੰਦਾ ਵੱਲੋਂ ਬੁੱਕ ਕੀਤੇ ਗਏ ਸ਼ੋਆਂ ਦਾ। ਜਵੰਦਾ ਦੇ ਦੱਸਿਆ ਜਾ ਰਿਹਾ ਕਿ ਅਗਲੇ ਦਿਨਾਂ ਦੇ ਵਿੱਚ ਬਵੰਜਾ ਐਸੇ ਸ਼ੋਅ ਸੀ ਜੋ ਬੁੱਕ ਸੀ, ਕਿਉਂਕਿ ਅੱਗੇ ਵਿਆਹਾਂ ਦਾ ਸੀਜ਼ਨ ਆ ਰਿਹਾ ਸੀ, ਤਾਂ ਬਵੰਜਾ ਸ਼ੋਅ ਰਾਜਵੀਰ ਜਵੰਦਾ ਦੇ ਬੁੱਕ ਸੀ, ਜੋ ਹੁਣ ਉਹਨਾਂ ਦੇ ਸਾਥੀ ਕੁਲਵਿੰਦਰ ਬਿੱਲਾ, Resham ਅਨਮੋਲ, ਐਮੀ ਵਿਰਕ, ਕੰਵਰ ਗਰੇਵਾਲ, ਜਸ ਬਾਜਵਾ ਇਹਨਾਂ ਕਲਾਕਾਰਾਂ ਵੱਲੋਂ ਮਿਲ ਕੇ ਕੀਤੇ ਜਾਣਗੇ। ਇਹਨਾਂ ਸਾਰੇ ਪ੍ਰੋਗਰਾਮਾਂ ਦੀ ਕਮਾਈ ਵੀ ਜਵੰਦਾ ਦੇ ਪਰਿਵਾਰ ਨੂੰ ਸੌਂਪੀ ਜਾਏਗੀ। ਇਸ ਦਾ ਐਲਾਨ ਖੁਦ ਉਹਨਾਂ ਦੇ ਸਾਥੀਆਂ ਵੱਲੋਂ, ਗਾਇਕ ਕਲਾਕਾਰਾਂ ਵੱਲੋਂ ਕੀਤਾ ਗਿਆ।
ਰਾਜਵੀਰ ਬਾਈ ਦੇ ਜਿਹੜੇ ਸ਼ੋਅ ਬੁੱਕ ਸੀਗੇ, ਇਹ ਵੀ ਗੱਲ ਚੱਲੀ ਕਿ ਹੁਣ ਮਿਲ ਕੇ ਕਲਾਕਾਰ ਲਾਣਗੇ ਔਰ ਪਰਿਵਾਰ ਨੂੰ ਅੱਗੇ ਹੌਸਲਾ ਦੇਣਗੇ।
ਮੈਂ ਹਾਂਜੀ, ਮੈਂ ਦਿਲੋਂ ਧੰਨਵਾਦ ਕਰਦਾ ਬਾਈ ਐਮੀ ਵਿਰਕ ਦਾ, ਕੁਲਵਿੰਦਰ ਬਿੱਲੇ ਦਾ, ਜਸ ਬਾਜਵੇ ਦਾ, ਔਰ ਆਪਾਂ ਸਾਰੇ ਹੀ ਇਹ ਡਿਸਾਈਡ ਕੀਤਾ ਕਿ ਫੈਮਿਲੀ ਨਾਲ ਗੱਲ ਕਰਕੇ ਬਵੰਜਾ ਦੇ ਕਰੀਬ ਸ਼ੋਅ ਦੇ ਬੁੱਕ ਸੀਗੇ ਰਾਈਟ now, ਆਪਾਂ ਉਹਦੇ ਸ਼ੋਅ ਕੰਪਲੀਟ ਕਰਾਂਗੇ ਤੇ ਜਿਹੜੀ ਵੀ ਕਮਾਈ ਹੈ ਉਹਨਾਂ ਦੇ ਪਰਿਵਾਰ ਨੂੰ ਦੇ ਦਾਂਗੇ ਲਿਆ।